ਮੈਂ ਬੇਨਤੀ ਕਰਾਂਗਾ ਸਤ ਸੁਵੀਰ ਸਿੰਘ ਜੀ ਬਾਦਲਹੋੜਾ ਨੂੰ ਕਿ ਉਹ ਦੋ ਸ਼ਾਵਨ ਉਹਨਾਂ ਰਿਸ਼ਤਿਆਂ ਵਿੱਚੋਂ ਸਤ ਸੁਦੇਸ਼ ਸਿੰਘ ਜੀ ਟੇਡਾ ਨਾਲ ਦੀ ਯਾਦ ਵਿੱਚ ਕਹਿਣ ਸਤ ਸੁਵੀਰ ਸਿੰਘ ਜੀ ਬਾਦਲ ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਬਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ ਫਤਿਹ ਅਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਉਸ ਇਨਸਾਨ ਮਾਨ ਇਨਸਾਨ ਦੇ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਏ ਆਂ ਸਤਾਰ ਸੁਖਦੇਵ ਸਿੰਘ ਢੀਂਡਾ ਸਾਹਿਬ ਜੀ ਜਿਨ੍ਹਾਂ ਨੇ ساری ਜ਼ਿੰਦਗੀ ਲੋਕਾਂ ਦੀ ਸੇਵਾ ਚਲਾਈ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਢੀਂਟਾ ਸਾਹਿਬ ਤਲਵੰਡੀ ਸਾਹਿਬ ਤੋੜਾ ਸਾਹਿਬ ਬਰਨਾਲਾ ਸਾਹਿਬ ਪੂੰਦੜ ਸਾਹਿਬ ਇੱਕੋ ਸਖ ਸੰ ਜਿਨ੍ਹਾਂ ਨੇ ਜੈਸੀ ਅਕਾਲੀ ਦਲ ਦਾ ਇਤਿਹਾਸ ਦੇਖੋ 103-4 ਸਾਲ ਦਾ ਇਤਿਹਾਸ ਹੈ ਵੱਡੇ ਬਾਦਲ ਸਾਹਿਬ ਦਾ तकरीबन 70 ਸਾਲ ਉਹਨੇ ਸੇਵਾ ਕੀਤੀ ਬਾਕੀ ਸਾਰੀ ਲੀਡਰਸ਼ਿਪ ਨੇ 50 ਤੋਂ 60 65 ਸਾਲ ਆਪਣੀ ਜ਼ਿੰਦਗੀ ਦੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਚਲਾਈ ਸ਼੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ 'ਚ ਇੱਕ ਵੱਡਾ ਫਰਕ ਹੈ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਹੋਂਦ ਦੇ ਨਾਤੇ ਉਸ ਪਾਰਟੀ ਨੂੰ ਬਹੁਤ ਸੰਘਰਸ਼ ਕਰਨਾ ਪਿਆ ਕੁਰਬਾਨੀਆਂ ਦੇਣੀਆਂ ਪਈਆਂ ਜੇਲ੍ਹਾਂ ਜਾਣਾ ਪਿਆ ਖਾਲਸਾ ਪੰਥ ਦੀ ਵਾਸਤੇ ਤੇ ਪੰਜਾਬ ਖਾਤਰ ਆ ਉਹ ਲੀਡਰਸ਼ਿਪ ਹੈ ਜਿਸ ਲੀਡਰਸ਼ਿਪ ਨੇ ਕੋਈ ਆਪਣਾ ਪਰਿਵਾਰ ਦਾ ਪ੍ਰਵਾਹ ਨਾ ਕੀਤਾ ਆਪਣੇ ਰਿਸ਼ਤਿਆਂ ਨੂੰ ਪ੍ਰਵਾਹ ਨਾ ਕੀਤੀ ਪੂਰੀ ਜ਼ਿੰਦਗੀ ਜਨਤਾ ਲਈ ਪੰਜਾਬ ਲਈ ਕੌਮ ਲਈ ਸੰਘਰਸ਼ ਕੀਤਾ ਅੱਜ ਦੀ ਲੀਡਰਸ਼ਿਪ ਤੇ ਉਸ ਲੀਡਰਸ਼ਿਪ ਦਾ ਮੁਕਾਬਲਾ ਨਹੀਂ ਹੋ ਸਕਦਾ ਇਸ ਦਾ ਜਿਆਦਾ ਜਜ਼ਬਾ ਪ੍ਰਾਣੀ ਲੀਡਰਸ਼ਿਪ ਸੀ ਮੈਂ ਦੇਖਿਆ ਹੌਲੀ ਹੌਲੀ ਘਟ ਰਿਹਾ ਹੈ ਆਪਣੇ ਨਵੇਂ ਲੀਡਰਸ਼ਿਪ ਨੂੰ ਉਹ ਪ੍ਰਾਣੀ ਲੀਡਰਸ਼ਿਪ ਤੇ ਜੀਵਨ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀ ਦ੍ਰਿੜਤਾ ਤੋਂ ਸਿੱਖਣ ਦੀ ਲੋੜ ਹੈ ਉਹਨਾਂ ਦੀਆਂ ਕੁਰਬਾਨੀਆਂ ਤੋਂ ਸਿੱਖਣ ਦੀ ਲੋੜ ਹੈ ਤੁਸੀਂ ਦੇਖੋ ਜੋ ਸਮਾਂ ਉਹ ਜੇ ਤੂਫਾਨਾਂ ਦੇ ਉਹ ਜੇ ਸਰਕਾਰਾਂ ਦੇ ਜ਼ੁਲਮ ਦਾ ਟੱਕਰਾ ਕੀਤਾ ਜਿਹੜੀ ਅੱਜ ਦੀ ਲੀਡਰਸ਼ਿਪ ਸ਼ਾਇਦ ਨਾ ਕਰ ਸਕੇ ਤੋ ਇਸ ਕਰਕੇ ਅੱਜ ਢੀਂਸਾ ਸਾਹਿਬ ਆਪਣੇ ਵਿੱਚ ਨਹੀਂ ਹੈ ਪਰ ਆਪਾਂ ਸਾਰਿਆਂ ਨੂੰ ਆਪਣੀ ਪੁਰਾਣੀ ਲੀਡਰਸ਼ਿਪ ਢੀਂਸਾ ਸਾਹਿਬ ਵਰਗੀ ਜ਼ਿੰਦਗੀ ਦੀ ਲਾਈਫ ਤੋਂ ਸਿੱਖਣਾ ਚਾਹੀਦਾ ਹੈ ਕਿਉਂਕਿ ਅੱਜ ਪੰਜਾਬ ਸੂਬਾ ਜਿਹਦੇ ਉੱਤੇ ਹਰ ਕਿਸਮ ਦੇ ਆਪਣੇ ਦੇ ਹਮਲੇ ਹੋਇਆ ਕੌਮ ਦੇ ਹਮਲੇ ਹੋਇਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਹੁੰਦੇ ਨਾਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪਰਿਵਾਰ ਹੈ ਤੇ ਮੈਨੂੰ ਦੀਕਸ਼ਾ ਸਾਹਿਬ ਦੇ 2 ਦਿਨ ਪਹਿਲੇ ਜਾਣ ਤੋਂ ਪਹਿਲੇ ਮੈਨੂੰ ਮੌਕਾ ਮਿਲਿਆ ਮੈਂ ਉਹਨਾਂ ਦੇ ਘਰੇ ਗਿਆ ਉਹਨਾਂ ਦੀ ਸਿਹਤ ਦਾ ਪਤਾ ਕਰਨ ਵਾਸਤੇ ਮੈਂ ਜਦੋਂ ਬਾਹਰ ਆਇਆ ਤਾਂ ਮੈਂ ਜ਼ਿਕਰ ਕੀਤਾ ਮੈਂ ਦੀਕਸ਼ਾ ਸਾਹਿਬ ਨੂੰ ਵੀ ਕਿਹਾ ਬੇਨਤੀ ਕੀਤੀ ਮੈਂ ਕਿਹਾ ਮੈਂ ਥੋੜੀ ਚਿਹਰੇ 'ਚੋਂ ਉਹ ਵਾਪਸ ਜੜਦੀ ਕਲਾ ਮੈਂ ਦੇਖ ਰਿਹਾ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਸੁਖਬੀਰ ਦੇਖੋ ਪੁਰਾਣੀ ਲੀਡਰਸ਼ਿਪ ਦੀ ਸੋਚ ਕੀ ਹੈ ਮੈਨੂੰ ਕਹਿਣ ਲੱਗੇ ਆਪਣੇ ਪੰਥ ਨੂੰ ਇਕੱਠਾ ਕਰ ਲੋ ਪਾਰਟੀਆਂ ਨੂੰ ਇਕੱਠਾ ਕਰ ਲੋ ਇਕੱਠੇ ਤੇ ਹੀ ਆਪਾਂ ਪੰਜਾਬ ਵਿੱਚ ਚੰਗੀ ਤਰ੍ਹਾਂ ਸੇਵਾ ਕਰ ਸਕਦੇ ਹਾਂ ਆ ਸੋਚ ਹੈ ਦਰਦ ਹੈ ਕੌਮ ਖਾਤਰ ਪੰਜਾਬ ਖਾਤਰ ਪਾਰਟੀ ਖਾਤਰ ਪੁਰਾਣੀ ਲੀਡਰਸ਼ਿਪ ਦਾ ਜਿਹੜਾ ਆਪਾਂ ਨੂੰ ਉਸ ਦੇ ਉਹਦੇ ਬਾਰੇ ਸੋਚਣਾ ਚਾਹੀਦਾ ਤੇ ਸਿੱਖਣਾ ਚਾਹੀਦਾ ਹੈ ਮੈਂ ਜਿਆਦਾ ਸੰਭਾਲ ਲੈਂਦਾ ਹੋਇਆ ਮੈਂ ਪਰਮਿੰਦਰ ਜੀ ਮੇਰੇ ਛੋੜੇ ਵੀਰ ਹੈ ਬਹੁਤ ਨੇਕ ਇਨਸਾਨ ਹੈ ਬੜੇ ਮਿਹਨਤੀ ਹੈ ਬੜੇ ਕਾਬਿਲ ਹੈ ਮੈਨੂੰ ਮੌਕਾ ਮਿਲਿਆ ਜਦੋਂ ਮੈਂ ਸਰਕਾਰ ਸੀ ਵੱਡੇ ਬਾਦਲ ਸਿੰਘ ਸਾਹਿਬ ਨੂੰ ਥੱਲੇ ਮੈਂ ਸੇਵਾ ਕਰਿਆ ਸੀ ਮੇਰੇ ਨਾਲ ਹੀ ਪਰਮਿੰਦਰ ਸੀ ਤੇ ਮੈਂ ਦੇਖਿਆ ਬੜੀ ਕਾਬਲੀਅਤ ਮੇਰੇ ਵੀਰ ਵਿੱਚ ਹੈ ਤੇ ਬੜੀ ਇਹਨਾਂ ਨੇ ਬੜੇ ਸਿਆਣੇ ਫਨਾ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਨੂੰ ਸੰਭਾਲਿਆ ਸੋ ਮੈਂ ਸ਼ੋਮਨੀ ਕਾਲੀਦਲ ਤਰਫੋਂ ਸਾਡੀ ਸਮੁੱਚੀ ਲੀਡਰਸ਼ਿਪ ਤਰਫੋਂ ਸਾਰੀ ਲੀਡਰਸ਼ਿਪ ਇੱਥੇ ਆਪਣੇ ਪ੍ਰਾਣੇ ਸਾਥੀ ਆਪਣੇ ਬਜ਼ੁਰਗ ਸਰ ਸੁਦੇਵ ਸਿੰਘ ਜੀ ਢੀਂਸਾ ਸਾਹਿਬ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਏ ਆ ਤੇ ਪ੍ਰਮਾਤਮਾ ਦੇ ਚਰਨਾਂ ਚ ਆਹੀ ਅਰਦਾਸ ਬੇਨਤੀ ਕਰਦਾ ਹੈ ਪ੍ਰਮਾਤਮਾ ਇਸ ਮਹਾਨ ਇਨਸਾਨ ਨੂੰ ਆਪਣੀ ਗੋਦ ਵਿੱਚ ਜਗ੍ਹਾ ਦੇ ਕੇ ਤੇ ਸਾਰੇ ਪਰਿਵਾਰ ਨੂੰ ਉਹਨਾਂ ਸਾਥੀਆਂ ਨੂੰ ਤਾਕਤ ਬਖਸ਼ਣ ਕਿਉ ਕਮੀ ਪੂਰੀ ਨਹੀਂ ਹੋ ਸਕਦੀ ਉੱਪਰ ਕਮੀ ਮਹਿਸੂਸ ਨਾ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ